ਉਹ ਸੱਚ ਨਾਲ ਜੋੜੇ ਤੇ ਸਿੱਖ, ਆਦ ਸੱਚ ਜੁਗਾਦ ਸੱਚ ਕਹਿ ਕੇ ਤੁਸੀਂ ਉਹ ਜੇ ਸੱਚ ਛੱਡਤਾ, ਦੁਨੀਆ ਦਾ ਤਾਂ ਪਹਿਲਾਂ ਹੀ ਛੱਡਿਆ ਹੋਇਆ ਸੱਚ, ਉਹ ਸੰਸਾਰ ਦਾ ਤਾਂ ਪਹਿਲਾਂ ਹੀ ਛੱਡਿਆ ਹੋਇਆ ਸੱਚ। ਜੇ ਤੁਸੀਂ ਵੀ ਛੱਡਤਾ, ਸੰਸਾਰ 'ਚ ਸੱਚ ਨਹੀਂ ਰਹਿਣਾ, ਫਿਰ ਨਹੀਂ ਰਹਿ ਸਕਦਾ ਜੇ ਸਿੱਖਾਂ ਨੇ ਛੱਡਤਾ। ਸਿੱਖ ਨਹੀਂ ਸੱਚ ਛੱਡ ਸਕਦਾ, ਚਾਹੇ ਬੰਦ ਬੰਦ ਕੱਟਿਆ ਜਾਵੇ। ਇਹੀ ਤਾਂ ਕਹਿ ਰਿਹਾ ਸੂਬੇ ਨੂੰ ਉਹ, ਇਹੀ ਤਾਂ ਕਹਿ ਰਿਹਾ। ਭਾਈ ਮਨੀ ਸਿੰਘ ਕੀ ਕਹਿ ਰਿਹਾ ਸੂਬੇ ਨੂੰ? ਤੂੰ ਸੂਬੇ ਝੂਠ ਬੋਲਦਾ ਇੱਥੇ ਬਹਿ ਕੇ ਕਚਹਿਰੀ 'ਚ, ਉਹਦੇ ਮੂੰਹ ਤੇ ਕਹਿੰਦਾ ਜਾ ਕੇ, ਖਾਨ ਸਾਹਿਬ ਝੂਠ ਬੋਲਦਾ ਤੂੰ, ਤੂੰ ਕਪਟ ਕਰਦਾ। ਉਹ ਕਹਿੰਦਾ ਤੁਸੀਂ ਝੂਠ ਬੋਲੇ। ਕਹਿੰਦਾ ਸਿੱਖ ਨਹੀਂ ਝੂਠ ਬੋਲੂ ਭਾਵੇਂ ਬੰਦ ਬੰਦ ਕੱਟਿਆ ਜਾਵੇ। ਉਹ ਕਹਿੰਦਾ ਇਹਦਾ ਬੰਦ ਬੰਦ ਕੱਟ, ਕਹਿੰਦਾ ਲੈ ਕੱਟ ਲੈ, ਝੂਠ ਨਹੀਂ ਬੋਲਦਾ। ਉਹ ਦੂਜਾ ਕਹਿੰਦਾ ਪੁੱਠੀ ਖੱਲ ਲੈ ਜਾ, ਸਿੱਖ ਝੂਠ ਨਹੀਂ ਬੋਲਦਾ, ਉਹਦੀ ਖੱਲ ਲਾਹ ਲਈ ਉਹ ਸਿੱਖ ਤੇ ਤੁਸੀਂ ਸਿੱਖ ਹੋ। ਆਊਗਾ ਸਮਾਂ ਸਿੱਖੀ ਦੇ ਉੱਤੇ ਕਲੰਕ ਹੋ ਤੁਸੀਂ ਸਾਰੇ। ਸਾਬਤ ਹੋ, ਰਣਜੀਤ ਸਿੰਘ ਵੀ ਕਲੰਕ ਸੀ, ਹੁਣ ਸਾਰੀ ਦੁਨੀਆ ਮੰਨਦੀ ਹੈ ਕਲੰਕ ਸੀ ਉਹ। ਸਭ ਕਲੰਕ ਹੋ ਸਿੱਖੀ ਤੇ। ਲਾਹ ਦਊ ਕਰਤਾ ਪੁਰਖ, ਜਿਹਨੇ ਕਲੰਕ ਲਾਇਆ ਉਹ ਲਾਹ ਵੀ ਦਿੰਦਾ ਹੁੰਦਾ। ਇਹ ਪਾਵਰਾਂ ਕਰਤੇ ਪੁਰਖ ਨੇ ਦਿੱਤੀਆਂ ਨੇ, ਦੇ ਕੇ ਦੇਖੀਆਂ ਸੀ, ਦਿੱਤੀਆਂ ਕਾਹਨੂੰ ਨੇ। ਇਹ ਤਾਂ ਕੁੱਤਾ ਪਰਤਿਆਈ ਦਾ ਹੁੰਦਾ। ਦੋ ਪੈਸੇ ਦੀ ਹਾਂਡੀ ਗਈ, ਕੁੱਤੇ ਦੀ ਜਾਤ ਪਛਾਣੀ। ਗਿਆ ਖਨੀ ਕੀ ਹੈ, ਕੀ ਗਿਆ? ਮਾਇਆ ਹੀ ਸੀ, ਸਿੱਖਾਂ ਦੀ ਮਾਇਆ, ਸਿੱਖਾਂ ਨੇ ਖਾ ਲਈ, ਸਿੱਖਾਂ ਨੇ ਸਿੱਖ ਪਰਤਿਆ ਲਏ, ਪਾਜ ਸਾਰੇ ਬਾਹਰ ਆ ਗਏ। ਹੁਣ ਸਿੱਖੀ ਵੀ ਬਾਹਰ ਆ ਜਾਊਗੀ। ਇਹ ਤਾਂ ਗੁਰੂ ਦੀ ਖੇਡ ਹੈ, ਇਹ ਤਾਂ ਉਹਦੀ ਖੇਡ ਹੈ। ਦੋ ਪੈਸੇ ਦੀ ਹਾਂਡੀ ਗਈ ਹੈ, ਕੁੱਤੇ ਦੀ ਜਾਤ ਪਛਾਣੀ, ਔਰ ਕੁਛ ਨਹੀਂ ਗੱਲ ਹੈਗੀ। ਔਰ ਸਬਰ, ਕੁੱਤੇ ਦੀ ਜੇ ਜਾਤ ਪਛਾਣੀ ਹੈ, ਜਿਹੜੇ ਸੰਤੋਖੀ ਸਬਰ ਵਾਲੇ ਨੇ, ਉਹਨਾਂ ਦਾ ਸਬਰ ਵੀ ਪਰਖਿਆ ਗਿਆ। ਉਹ ਵੀ ਪਾਸੇ ਬੈਠੇ ਨੇ ਲੱਗੇ, ਉਹ ਵੀ ਪਰਖਣਾ ਤੇ ਸਬਰ। ਉਹਨਾਂ ਨੂੰ ਕਿਤੇ ਦੀਂਹਦਾ ਨਹੀਂ ਸੀ। ਆ ਸੋਨੇ ਦੇ ਰੁਮਾਲੇ, ਸੋਨੇ, ਇੰਨਾ ਕੋਈ ਸੋਨਾ ਖੜਕਦਾ ਦੀਂਹਦਾ ਨਹੀਂ ਸੀ। ਉਹ ਸਬਰ ਕਰਕੇ ਹੱਸਦੇ ਰਹੇ ਨੇ ਵੀ ਦੇਖੋ ਸਹੀ ਤਮਾਸ਼ਾ ਕੀ ਹੁੰਦਾ। ਦੇਖ ਮਰਦਾਨਿਆ ਰੰਗ ਕਰਤਾਰ ਦੇ, ਕਰਤਾਰ ਦੇ ਰੰਗ ਤਾਂ ਹੁਣ ਖਿੰਡੇ ਨੇ।